ਪਿਆਰੇ ਦੋਸਤੋ, ਆਪ ਜੀ ਦਾ ਸਵਾਗਤ ਹੈ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਕੱਲ੍ਹ ਘਰਾਂ ਵਿੱਚ ਕਿਚਨ ਗਾਰਡਨਿੰਗ ਕਰਦੇ ਹੋਏ ਸਬਜ਼ੀਆਂ ਆਦਿ ਲਗਾਉਣ ਦਾ ਬਹੁਤ ਰਿਵਾਜ ਹੈ ਜੀ। ਜਿਨ੍ਹਾਂ ਘਰਾਂ ਵਿੱਚ ਕੱਚਾ ਥਾਂ ਨਹੀਂ ਹੁੰਦਾ, ਉਹ ਵੀ ਛੱਤ ਉੱਤੇ ਕਿਚਨ ਗਾਰਡਨਿੰਗ ਕਰਦੇ ਹਨ। ਇਸੇ ਲੜੀ ਤਹਿਤ ਅੱਜ ਆਪਾਂ ਤੁਹਾਨੂੰ ਹਲਦੀ ਦੀ ਬਿਜਾਈ ਬਾਰੇ ਜਾਣਕਾਰੀ ਦੇਣਾ ਚਾਹੁੰਦੇ ਹਾਂ। ਇਹ ਵੀਡੀਓ ਵਿੱਚ ਜੋ ਤੁਸੀਂ ਪੌਦੇ ਵੇਖ ਰਹੇ ਹੋ, ਇਹ ਹਲਦੀ ਦੇ ਪੌਦੇ ਹਨ। ਹਲਦੀ ਦੀ ਬਿਜਾਈ ਮਈ ਜੂਨ ਮਹੀਨੇ ਵਿੱਚ ਹਲਦੀ ਦੀ ਗੰਢੀ ਲਗਾ ਕੇ ਕੀਤੀ ਜਾਂਦੀ ਹੈ। ਇਹ ਗੰਢੀਆਂ ਬੜੀ ਆਸਾਨੀ ਨਾਲ ਆਪ ਨੂੰ ਮਾਰਕੀਟ ਵਿੱਚੋਂ ਮਿਲ ਜਾਂਦੀਆਂ ਹਨ। ਤੁਸੀਂ ਵੀ ਘਰ ਦੀਆਂ ਛੱਤਾਂ ਉੱਪਰ ਖਾਲੀ ਪਈਆਂ ਪੇਂਟ ਦੀਆਂ ਬਾਲਟੀਆਂ, ਗਰੋ ਬੈਗ, ਖਾਲੀ ਡਰੰਮ ਜਾਂ ਚੌਲਾਂ ਦੇ ਪਏ ਤੋੜਿਆਂ ਵਿੱਚ ਬੜੀ ਆਸਾਨੀ ਨਾਲ ਹਲਦੀ ਦੀ ਕਾਸ਼ਤ ਕਰ ਸਕਦੇ ਹੋ। ਆਪ ਜੀ ਨੂੰ ਦੱਸਿਆ ਜਾਂਦਾ ਹੈ ਕਿ ਹਲਦੀ ਦੀ ਬਿਜਾਈ ਮਈ ਜੂਨ ਮਹੀਨੇ ਵਿੱਚ ਕੀਤੀ ਜਾਂਦੀ ਹੈ ਤੇ ਇਸ ਤੋਂ ਪ੍ਰਾਪਤ ਹੋਣ ਵਾਲਾ ਫਲ ਜਾਂ ਝਾੜ ਦਸੰਬਰ ਜਨਵਰੀ ਮਹੀਨੇ ਵਿੱਚ ਪ੍ਰਾਪਤ ਹੁੰਦਾ ਹੈ। ਇੱਕ ਬੂਟੇ ਥੱਲੇ ਅੱਧਾ ਕਿੱਲੋ ਤੋਂ ਲੈ ਕੇ ਕਿੱਲੋ ਤੱਕ ਹਲਦੀ ਨਿਕਲਦੀ ਹੈ। ਤੁਸੀਂ ਵੀ ਬੜੀ ਆਸਾਨੀ ਨਾਲ ਘਰ ਦੀਆਂ ਛੱਤਾਂ ਤੇ ਇਸ ਤਰ੍ਹਾਂ ਹਲਦੀ ਦੀ ਕਾਸ਼ਤ ਕਰ ਸਕਦੇ ਹੋ। ਹਲਦੀ ਦਾ ਨਿਕਲਣ ਵਾਲਾ ਝਾੜ ਜਾਂ ਫਲ ਬਾਰੇ ਵੀਡੀਓ ਆਪ ਜੀ ਨੂੰ ਦਸੰਬਰ ਜਨਵਰੀ ਮਹੀਨੇ ਵਿੱਚ ਆਪ ਦੀ ਜਾਣਕਾਰੀ ਵਾਸਤੇ ਦੁਬਾਰਾ ਪਾ ਦਿੱਤੀ ਜਾਵੇਗੀ। ਜਿੱਥੋਂ ਤੱਕ ਮਿੱਟੀ ਤਿਆਰ ਕਰਨ ਦਾ ਸੰਬੰਧ ਹੈ, ਉਸ ਵਿੱਚ ਪੰਜਾਹ ਪ੍ਰਤੀਸ਼ਤ ਕੋਕੋਪੀਟ, ਜੋ ਕਿ ਨਾਰੀਅਲ ਦਾ ਛਿਲਕਾ ਹੁੰਦਾ ਹੈ, ਉਸ ਵਿੱਚ ਤੀਹ ਪ੍ਰਤੀਸ਼ਤ ਆਮ ਮਿੱਟੀ ਅਤੇ ਵੀਹ ਪ੍ਰਤੀਸ਼ਤ ਗਲੀ ਸੜੀ ਰੂੜੀ ਮਿਲਾਈ ਜਾਂਦੀ ਹੈ। ਜੇਕਰ ਆਪ ਜੀ ਨੂੰ ਰੂੜੀ ਵਾਲੀ ਖਾਦ ਨਹੀਂ ਮਿਲਦੀ, ਤਾਂ ਉਸ ਵਿੱਚ ਗੰਡੋਆ ਖਾਦ, ਜਿਸ ਨੂੰ ਵਰਮੀ ਕੰਪੋਸਟ ਆਖਦੇ ਹਨ, ਮਿਕਸ ਕਰ ਲਈ ਜਾਵੇ। ਕੋਕੋਪੀਟ ਅਤੇ ਵਰਮੀ ਕੰਪੋਸਟ ਆਪ ਜੀ ਨੂੰ ਨਰਸਰੀ ਤੋਂ ਬੜੀ ਆਸਾਨੀ ਨਾਲ ਮਿਲ ਜਾਂਦੀ ਹੈ, ਜੋ ਕਿ ਬਹੁਤ ਹੀ ਸਸਤੀ ਹੁੰਦੀ ਹੈ। ਇਸ ਮਿਕਸਚਰ ਨਾਲ ਬਹੁਤ ਵਧੀਆ ਮਿੱਟੀ ਤਿਆਰ ਹੋ ਜਾਂਦੀ ਹੈ। ਇਸ ਵਿੱਚ ਹੋਰ ਕੁਝ ਵੀ ਨਹੀਂ ਮਿਲਾਉਣਾ ਹੁੰਦਾ। ਇਹ ਵੈਸੇ ਵੀ ਬਹੁਤ ਹਲਕੀ ਹੁੰਦੀ ਹੈ ਅਤੇ ਝਾੜ ਵੀ ਵੱਧ ਨਿਕਲਦਾ ਹੈ। ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਜਾਣਕਾਰੀ ਦਿੱਤੀ ਹੈ, ਤੁਸੀਂ ਵੀ ਬੜੀ ਆਸਾਨੀ ਨਾਲ ਹਲਦੀ ਦੀ ਕਾਸ਼ਤ ਘਰ ਵਿੱਚ ਹੀ ਕਰ ਸਕਦੇ ਹੋ। ਜਾਣਕਾਰੀ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਨਾ ਜੀ। ਧੰਨਵਾਦ ਜੀ।